ਆਹ ਲੋ ਜੰਮਰਦੰਦਰ ਉਨ ਵੀ ਇਹ ਕਾਹਦਾ ਉਨ ਇੱਕ ਵਾਰੀ ਕਾਹਦੇ ਤੋਂ ਮਾਫੀ ਮੰਗਦਾ ਨਹੀਂ ਅਸੀਂ ਮਾਫੀ ਮੰਗ ਲਾਂਗੇ ਜੀ ਜੀ ਨੂੰ ਕਹਿ ਸਕਦੇ ਕੁਝ ਆਪ ਤੁਸੀਂ ਸਾਨੂੰ ਕਹੋ ਅਸੀਂ ਕੋਈ ਗੱਲ ਨਹੀਂ ਦੇਖਾਂਗੇ ਠੀਕ ਹੈ ਧਮਕੀ ਆ ਵੀ ਕੋਈ ਗੱਲ ਮੈਂ ਕਹਿ ਰਿਹਾ ਡੀਸੀ ਸਾਹਿਬ ਵੀ ਤੁਹਾਨੂੰ ਮੈਂ ਦੇਖੂ ਆ ਨਿੱਜੀ ਤੌਰ ਤੇ ਕੁਲਦੀਪ ਸਿੰਘ ਨੂੰ ਮੈਂ ਦੇਖੂ ਆ ਠੀਕ ਹੈ ਦੇਖ ਲੈ ਚੈਲੰਜ ਮੈਂ ਡੀਟੀ ਨੂੰ ਮਾਹਣੀ ਲਿਆਉਣਾ ਜੀ ਉਹ ਲਿਆਓ ਵੀ ਡੀਟੀ ਲਿਆ ਕੇ ਦੇ ਐਸਐਚਓ ਤੁਹਾਨੂੰ ਧਮਕੀ ਦਿੰਦਾ ਕੱਲ ਨੂੰ ਮੇਰੇ ਬੱਚੇ ਨੂੰ ਮੇਰੇ ਪਰਿਵਾਰ ਨੂੰ ਕਿਸੇ ਤੇ ਵੀ ਕੁਝ ਵੀ ਹੁੰਦਾ ਕਿਸੇ ਤੇ ਕੋਈ ਵੀ ਉਹ ਕਰਦਾ ਇਹ ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਤੇ ਮਾਰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ ਉਹਦਾ ਜ਼ਿੰਮੇਵਾਰ ਐ ਐਸਐਚਓ ਹੋਊਗਾ ਕੋਈ ਗੱਲ ਤੂੰ ਲਿਖ ਕੇ ਦੇ ਠੀਕ ਹੈ ਜੀ ਅਸੀਂ ਪ੍ਰਸ਼ਾਸਨ ਉਹ ਲਿਖ ਕੇ ਦੇ ਦੋ ਕੋਈ ਗੱਲ ਇਹ ਮੈਂ ਜਿੱਤਦਾ ਮਰਦੀ ਵੀਡੀਓ ਬਣਾ ਲਓ ਬਾਕੀ ਤਾਂ ਬਣ ਗਈ ਜੀ ਵਾਇਰਲ ਕਰ ਪਾਗ ਪਾਗ ਸੁਣੀ ਨਹੀਂ ਸੀ ਰੋਜ਼ ਉਸੇ ਦੀ ਕਰ ਜਾਗਾ ਗਾਣਾ ਫੋਟੋ ਅਸੀਂ ਕਹਿੰਦੇ ਨੇ ਉਹਦੇ ਬੁੱਲਦੇ ਨਹੀਂ ਉਹਦੇ ਕਹਿੰਦੇ ਨੇ ਆਹ ਬੋਲ ਕੇ ਕਿਹਾ ਵੀ ਫੈਕਟਰੀ ਦੇ ਬਾਹਰ ਜਾਂਦਾ ਹੈ ਮੇਰਾ ਜੀ ਮਨਾ ਮੇਰਾ ਪਾਣੀ ਮੇਰਾ ਲੀਟਰ ਹੈ ਨਹੀਂ ਸਾਢੇ ਕੋਈ ਹੈਗਾ ਨਾ ਮੈਂ ਮੈਂ ਮੰਨਦਾ ਯਾਰ ਜਿਹੜੇ ਲੋਕਾਂ ਤੇ ਤੁਸੀਂ ਉਹ ਕਮਿਸ਼ਾ ਪ੍ਰਸ਼ਾਸਨ ਗਰੀਬ ਬੰਦੇ ਤੇ ਜਿਹਦੇ ਪੋਸੇ ਤੇ ਹੱਥ ਚੱਕ ਸਕਦਾ ਤਖੜੇ ਤੇ ਨਹੀਂ ਚੱਕਦਾ ਉਹ ਕੱਲਾ ਜਣਾ 2500 ਬੰਦਾ ਗਲਤ ਹੋਗਾ ਕਿਦਾ ਸਹੀ ਹੈਗਾ ਗਲਤ ਹੋਗੇ કોપી પાણી ભરીયા સબાર કર લેય મે તો બી પોય મંડ ચલી જા ને કુસી સાબ ને ઓ સાબ નહીં કોણ કો સાબ હતા થી મે તો હણ ભી કહેનતા કે હણ ભી તો રોમુ કહેનતા હે રદ તક સે કાટવાળા નું જા મે ઓય તું નહી ડટા ગાતા કુછ મે ના હુંલા કે સંગલો બી કે તો આયા ગયા 1500 બંદર હર ઓરે કને હે ਆਪ ਪਤਾ ਪਿੰਡ ਵਾਲਿਆਂ ਦੇ ਪਹਿਣਗੇ ਸੇਠ ਮਾਲਕ ਨੂੰ ਕੋਈ ਨਹੀਂ ਕਹਿੰਦਾ ਜਿਹੜਾ ਝੂਠ ਮਾਰ ਕੇ ਫੈਕਟਰੀ ਲਾ ਗਿਆ ਸਰ ਜੀ ਮੇਰੇ ਕੋਲ ਤਾਂ ਗੀਨਦਾ ਸਨੂ ਗਾਰ ਆਏ ਤਾਂ ਹਾਂ ਦੇਖੋ ਜੇਕਰ ਮੇਰੇ ਮਾਪਿਆਂ ਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ ਉਹਦਾ ਜ਼ਿੰਮੇਵਾਰ ਐਸਐਚਓ ਤੇ ਰਾਮਾ ਥਾਣੇ ਦਾ ਪ੍ਰਸ਼ਾਸਨ ਹੋਊਗਾ ਠੀਕ ਹੈ ਜੀ ਉਹਦਾ ਖੁਦ ਮੰਨ ਰਿਹਾ ਮੈਂ ਜ਼ਿੰਮੇਵਾਰਾ ਕਹਿੰਦਾ ਮੈਂ ਕਰਕੇ ਵੀ ਦਿਖਾਉਂਗਾ ਉਹ ਸਪਸ਼ਟ ਵੀਡੀਓ ਦੇ ਵਿੱਚ ਹੈ ਕਹਿੰਦਾ ਮੈਂ ਕਰਕੇ ਵੀ ਦਿਖਾਵਾਂਗਾ ਇੱਕ ਵਕਤ ਮਾਨ ਸਾਹਿਬ ਤੁਹਾਨੂੰ ਕਹਿ ਰਹੇ ਸੀ ਨਸ਼ਿਆਂ ਦੇ ਖਿਲਾਫ ਇਹ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ ਜਿਹੜੇ ਆਦੇ ਹੱਕਾਂ ਵਾਸਤੇ ਬੈਠੇ ਆ ਨਾ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਸਾਡੇ ਬੱਚੇ ਮਾਰਨ ਵਾਲਿਆ ਜੇ ਜੁੱਟਣਾ ਉਹ ਬੰਨਾਂ ਤੱਕ ਮੈਨੂੰ ਹਲਾ ਕੇ ਦਿਖਾ ਕਹੋ ਆਹ ਚਲੋ ਯਾਰ ਮਾਰ ਤੋਂ ਕਹਿਦਾ ਮਾਰ ਤੋਂ ਕਹਿਦਾ تر